ਜਿਵੇਂ ਕਿ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਇਹ ਜਿਹੜਾ ਹਉਮੈ ਦਾ ਰੋਗ ਹੈ, ਇਸ ਦੇ ਵਿੱਚ ਸਾਰਾ ਸੰਸਾਰ ਹੀ ਗਰਸਿਆ ਹੋਇਆ ਹੈ। ਇਸ ਕਰਕੇ ਹੀ ਵਾਰ-ਵਾਰ ਮਨੁੱਖ ਮਰਦਾ ਹੈ, ਵਾਰ-ਵਾਰ ਜੰਮਦਾ ਹੈ। ਜਾਂ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਕਿ ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਕਹਿੰਦੇ ਇਹ ਜਿਹੜਾ ਮਨੁੱਖ ਹੈ, ਇਹਨੂੰ ਵਾਰ-ਵਾਰ ਸੰਸਾਰ ਤੇ ਜੰਮਣਾ ਪੈਂਦਾ ਹੈ, ਵਾਰ-ਵਾਰ ਇਸ ਨੂੰ ਸੰਸਾਰ ਤੇ ਮਰਨਾ ਪੈਂਦਾ ਹੈ, ਕਿਉਂਕਿ ਇਹ ਆਪਣੀ ਹਸਤੀ ਨੂੰ ਪਰਮਾਤਮਾ ਤੋਂ ਅਬੱਖ ਸਮਝਦਾ ਹੈ ਕਿ ਮੈਂ ਕੁਝ ਹੋਰ ਹਾਂ ਤੇ ਪਰਮਾਤਮਾ ਕੁਝ ਹੋਰ ਹੈ। ਇਸ ਕਰਕੇ ਹੀ ਅਸਲ ਦੇ ਵਿੱਚ ਇਸ ਨੂੰ ਵਾਰ-ਵਾਰ ਸੰਸਾਰ ਤੇ ਆਉਣਾ ਪੈਂਦਾ ਹੈ। ਜਦੋਂ ਇਹ ਪਰਮਾਤਮਾ ਦੇ ਨਾਲੋਂ ਆਪਣਾ ਅਡਰਾਪਣ ਖਤਮ ਕਰ ਲੈਂਦਾ ਹੈ, ਇਹ ਪਰਮਾਤਮਾ ਦੇ ਵਿੱਚ ਸਮਾਈ ਪਾ ਜਾਂਦਾ ਹੈ। ਤੇ ਇਸ ਕਰਕੇ ਹੀ ਭਾਗਾਂ ਵਾਲਿਓ, ਜਦੋਂ ਤੱਕ ਇਸ ਜੀਵ ਦੇ ਅੰਦਰੋਂ ਹਉਮੈ ਖਤਮ ਨਹੀਂ ਹੁੰਦੀ, ਉਦੋਂ ਤੱਕ ਇਹ ਜਿਹੜਾ ਜੀਵ ਹੈ ਪਰਮਾਤਮਾ ਨੂੰ ਪਿਆਰਾ ਨਹੀਂ ਲੱਗਦਾ, ਪਰਮਾਤਮਾ ਨੂੰ ਭਾਉਂਦਾ ਨਹੀਂ, ਪਰਮਾਤਮਾ ਦੇ ਸੇਵਕਾਂ ਦੀ ਲਾਈਨ ਦੇ ਵਿੱਚ ਇਸ ਦਾ ਨਾਮ ਨਹੀਂ ਆਉਂਦਾ। ਜਦੋਂ ਤੱਕ ਇਹ ਆਪਣੇ ਅੰਦਰੋਂ ਮੈਂ ਮੇਰੀ ਨੂੰ ਖਤਮ ਨਹੀਂ ਕਰ ਲੈਂਦਾ। ਸੋ ਜਦੋਂ ਜੀਵ ਹਉਮੈ ਦਾ ਤਿਆਗ ਕਰਕੇ ਪਰਮਾਤਮਾ ਦੀ ਭਗਤੀ ਕਰਦਾ ਹੈ, ਫਿਰ ਇਹ ਪਰਮਾਤਮਾ ਨੂੰ ਭਾ ਜਾਂਦਾ ਹੈ, ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਪਰਮਾਤਮਾ ਦੀ ਸੇਵਕਾਂ ਦੀ ਲਾਈਨ ਦੇ ਵਿੱਚ ਫਿਰ ਇਸ ਦਾ ਨਾਮ ਆ ਜਾਂਦਾ ਹੈ। ਜਾਂ ਸਤਿਗੁਰੂ ਬਾਣੀ ਦੇ ਵਿੱਚ ਕਹਿੰਦੇ ਨੇ, ਪਿਰ ਧਨ ਭਾਵੈ ਤਾਂ ਪਿਰ ਭਾਵੈ ਨਾਰੀ ਜੀਉ। ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਗੁਰਬਾਣੀ ਦੇ ਅੰਦਰ ਕਿ ਜਦੋਂ ਜੀਵ ਇਸਤਰੀ ਨੂੰ ਪ੍ਰਭੂ ਪਤੀ ਪਿਆਰਾ ਲੱਗੇ। ਵੇਖੋ ਜੀ, ਸਾਨੂੰ ਪਰਮਾਤਮਾ ਪਿਆਰਾ ਲੱਗਦਾ ਨਾ, ਚੰਗਾ ਲੱਗਦਾ ਹੈ, ਕਹਿੰਦੇ ਨੇ ਤਦੋਂ ਉਹ ਜੀਵ ਇਸਤਰੀ ਪ੍ਰਭੂ ਪਤੀ ਨੂੰ ਪਿਆਰੀ ਲੱਗਣ ਲੱਗ ਜਾਂਦੀ ਹੈ। ਪਹਿਲਾਂ ਸਾਨੂੰ ਪਰਮਾਤਮਾ ਪਿਆਰਾ ਲੱਗੇ, ਪਿਆਰਾ ਤਾਂ ਹੀ ਲੱਗੇਗਾ ਜੇਕਰ ਅਸੀਂ ਆਪਣੇ ਅੰਦਰੋਂ ਹਉਮੈ, ਮੈਂ ਮੇਰੀ, ਅਡਰਾਪਣ ਖਤਮ ਕਰਾਂਗੇ। ਸਾਨੂੰ ਸੋਝੀ ਆਵੇ, ਸਤਿਗੁਰੂ ਸੁਮੱਤ ਪ੍ਰਦਾਨ ਕਰਨ, ਜਿਵੇਂ ਗੁਰਬਾਣੀ ਦੇ ਅੰਦਰ ਕਹਿੰਦੇ ਨੇ, ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਣੈ। ਤਨ ਮਨ ਦੇਹ ਨ ਅੰਤਰ ਰਾਖੈ, ਅਵਰਾ ਵੇਖ ਨ ਸੁਣੈ ਅਭਾਖੈ। ਤੇ ਜਿਵੇਂ ਕਿ ਇੱਕ ਪਤੀਵਰਤਾ ਇਸਤਰੀ ਆਪਣੇ ਪਤੀ ਤੋਂ ਬਿਨਾਂ ਕਿਸੇ ਪਰ ਪੁਰਖ ਨੂੰ ਵੇਖਣਾ ਤੇ ਸੁਣਨਾ ਪਸੰਦ ਨਹੀਂ ਕਰਦੀ, ਇਸੇ ਤਰ੍ਹਾਂ ਜਦੋਂ ਇਹ ਜਿਹੜਾ ਜੀਵ ਹੈ, ਇਸ ਨੂੰ ਪਰਮਾਤਮਾ ਪਿਆਰਾ ਲੱਗੇ, ਪਤੀ ਪਰਮੇਸ਼ਰ ਪਰਮਾਤਮਾ ਨੂੰ ਹੀ ਜਾਣੇ।
ਤੇ ਭਾਗਾਂ ਵਾਲਿਓ, ਪਰਮਾਤਮਾ ਤੋਂ ਬਿਨਾਂ ਹੋਰ ਕੁਝ ਨਾ ਵੇਖੇ, ਪਰਮਾਤਮਾ ਤੋਂ ਬਿਨਾਂ ਕੁਝ ਨਾ ਸੁਣੇ, ਫਿਰ ਇਹ ਜਿਹੜਾ ਜੀਵ ਹੈ ਪਰਮਾਤਮਾ ਨੂੰ ਜਿਹੜਾ ਪਿਆਰਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇਹ ਉਦੋਂ ਹੀ ਅਸਲ ਵਿੱਚ ਲੱਗਦਾ ਹੈ ਜਦੋਂ ਹਉਮੈ ਦਾ ਰੋਗ ਇਸ ਦੇ ਅੰਦਰੋਂ ਚਲਿਆ ਜਾਂਦਾ ਹੈ। ਮੈਂ ਮੇਰੀ ਹਉਮੈ ਆਪਾਂ ਅੱਗੇ ਵੀ ਚਲੋ ਕਈ ਵਾਰੀ ਪੜ੍ਹਦੇ ਰਹੀਦਾ ਹੈ। ਹਉਮੈ ਕਹਿੰਦੇ ਨੇ ਅਡਰਾਪਣ, ਮੈਂ ਮੇਰੀ, ਆਪਣਾ ਆਪਾ ਭਾਵ, ਜੋ ਮਰਜ਼ੀ ਆਪਾਂ ਕਹਿ ਲਈਏ, ਜਦੋਂ ਤੱਕ ਇਸ ਦਾ ਪਰਿਤਿਆਗ ਨਹੀਂ ਕਰਦੇ ਤਾਂ ਪਰਮਾਤਮਾ ਨੂੰ ਚੰਗੇ ਨਹੀਂ ਲੱਗਾਂਗੇ, ਪਰਮਾਤਮਾ ਨੂੰ ਆਪਾਂ ਭਾ ਨਹੀਂ ਸਕਾਂਗੇ, ਉਹਦੇ ਸੇਵਕਾਂ ਦੀ ਲਾਈਨ ਦੇ ਵਿੱਚ ਆਪਾਂ ਉਦੋਂ ਤੱਕ ਨਹੀਂ ਆ ਸਕਦੇ।